ਸਿੱਖ ਧਰਮ ਆ, ਉਹਦੇ 'ਚ ਮਹਾਰਾਜ ਨੇ ਸਾਨੂੰ ਸਿੱਖਿਆ ਹੀ ਇਹ ਦਿੱਤੀ ਆ ਵੀ ਆਓ ਸਾਰੇ ਆਪਾਂ ਇਕੱਠੇ ਹੋ ਕੇ ਰਹੀਏ, ਹਿੰਦੂ, ਮੁਸਲਿਮ, ਸਿੱਖ, ਈਸਾਈ। ਇਹ ਤੇ ਘਰ ਬਣਾਉਣ ਵਾਸਤੇ ਜਦੋਂ ਇੱਟ ਆਪਾਂ ਲੈਂਦੇ ਹਾਂ, ਕਿਸੇ ਵੇਲੇ ਮਾੜੀ ਵੀ ਮਿਲਦੀ ਹੈ, ਉਹ ਟੁੱਟੀ ਇੱਟ ਵੀ ਲਾਉਣੀ ਪੈਂਦੀ ਹੈ। ਸੋ ਜਿਹੜੀ ਇਹ ਪਾਰਟੀ ਹੈ ਸਮੁੱਚੇ ਖਾਲਸਾ ਪੰਥ ਦੀ, ਵਿੱਚ ਸਾਰਿਆਂ ਨੂੰ ਖੁੱਲ੍ਹੇ ਤੌਰ ਤੇ ਸੱਦਾ ਦੀਆਂ ਨੇ। ਸਾਡੇ ਵੱਡ ਵਡੇਰੇ ਗੁਰੂ ਸਾਹਿਬਾਂ ਨੇ ਵੀ ਸੰਧੀਆਂ ਕੀਤੀਆਂ ਸਮੇਂ-ਸਮੇਂ ਦੇ ਮੁਤਾਬਕ। ਸਾਡਾ ਵੀ ਜੋ ਸਾਡਾ ਬਣੂਗਾ ਸਿਸਟਮ ਦੇ ਨਾਲ, ਜੇ ਸਾਡਾ ਰਾਜ ਸਾਨੂੰ ਮਿਲੇਗਾ, ਆਪਾਂ ਪੰਜਾਬ 'ਚ ਆਪਣਾ ਰਾਜ ਲਿਆਵਾਂਗੇ।
ਮਾਘੀ ਦਾ ਮੇਲਾ ਇਸ ਵਾਰ ਬਹੁਤ ਖਾਸ ਹੋਣ ਜਾ ਰਿਹਾ ਹੈ। ਪੰਜਾਬ 'ਚ ਇਸ ਵਾਰ ਨਵੀਂ ਪੰਥਕ ਪਾਰਟੀ ਦਾ ਐਲਾਨ ਹੋਣ ਜਾ ਰਿਹਾ ਹੈ। ਇੱਕ ਪਾਸੇ ਅਕਾਲੀ ਦਲ ਵੱਲੋਂ ਸਿੱਧੇ ਤੌਰ ਤੇ ਇਸ ਨੂੰ ਨਕਾਰਿਆ ਜਾ ਰਿਹਾ ਹੈ, ਦੂਜੇ ਪਾਸੇ ਪੰਥਕ ਪਾਰਟੀ ਦੇ ਵੀ ਹੌਸਲੇ ਬੁਲੰਦ ਨੇ। ਤੇ ਸਾਡੇ ਨਾਲ ਗੱਲਬਾਤ ਕਰਨ ਲਈ ਤਿਆਰ ਨੇ ਸੁਰਿੰਦਰ ਸਿੰਘ ਅਗਵਾਨ ਜੀ, ਜੋ ਕਿ ਇੱਕ ਪੰਥਕ ਪਰਿਵਾਰ ਤੋਂ ਤਾਲੁਕ ਰੱਖਦੇ ਨੇ। ਭਾਈ ਸਾਹਿਬ, ਕਹਿੰਦੇ ਇੱਕ ਸਾਲ ਜੇਲ੍ਹ 'ਚ ਰਹੇ, ਅਕਾਲੀ ਦਲ ਨੇ ਕਿਹਾ ਤੇ ਚੀਕਾਂ ਨਿਕਲ ਗਈਆਂ।
ਮੈਂ ਸਭ ਤੋਂ ਪਹਿਲਾਂ ਤਾਂ ਸਮੁੱਚੇ ਸਿੱਖ ਜਗਤ ਨੂੰ ਫਤਿਹ ਬੁਲਾਉਣਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ 14 ਤਰੀਕ ਨੂੰ ਮਾਘੀ ਦੇ ਮੇਲੇ ਤੇ ਮੁਕਤਸਰ ਸਾਹਿਬ ਦੀ ਧਰਤੀ ਤੇ ਜੋ ਇੱਕ ਪੰਥਕ ਪਾਰਟੀ ਬਣ ਕੇ ਸਾਹਮਣੇ ਆ ਰਹੀ ਆ, ਜਿਸ ਦੇ ਵਿੱਚ ਅੰਮ੍ਰਿਤਪਾਲ ਸਿੰਘ ਜੀ ਖਡੂਰ ਸਾਹਿਬ ਤੋਂ ਐਮਪੀ, ਉਹਨਾਂ ਦੇ ਪਿਤਾ ਬਾਪੂ ਤਰਸੇਮ ਸਿੰਘ ਜੀ ਤੇ ਫਰੀਦਕੋਟ ਹਲਕੇ ਤੋਂ ਐਮਪੀ ਭਾਈ ਬੇਅੰਤ ਸਿੰਘ ਜੀ ਦੇ ਪੁੱਤਰ ਭਾਈ ਸਰਬਜੀਤ ਸਿੰਘ ਜੀ ਖਾਲਸਾ ਵੱਲੋਂ ਇੱਕ ਪਾਰਟੀ ਦਾ ਗਠਨ ਹੋਣਾ ਹੈ। ਪਰ ਉਸ ਦਿਨ ਉੱਥੇ ਮੈਂ ਸਮੁੱਚੇ ਸਿੱਖ ਜਗਤ ਨੂੰ ਬੇਨਤੀ ਤੇ ਅਪੀਲ ਕਰਦਾ, ਆਓ ਸੰਘਰਸ਼ੀਲ ਜਿੰਨੀਆਂ ਜਥੇਬੰਦੀਆਂ ਪੰਥ ਨੂੰ ਸਮਰਪਿਤ ਹੋ ਕੇ ਜਿਹੜੀ ਰੈਲੀ ਆ, ਜਿਹੜੀ ਇਹ ਕਾਨਫਰੰਸ ਆ, ਪੰਥ ਬਚਾਓ ਪੰਜਾਬ ਬਚਾਓ ਦੇ ਝੰਡੇ ਹੇਠ ਹੋਣੀ ਆ, ਆਓ ਸਾਰੇ ਆਪਾਂ ਉਸ ਵਿੱਚ ਜੁੜ ਕੇ ਆਪਾਂ ਜਿਹੜੀ ਇਹ ਕਾਨਫਰੰਸ ਆ ਉਹਨੂੰ ਕਾਮਯਾਬ ਕਰੀਏ ਜੀ।
ਅੱਛਾ, ਜਿਸ ਤਰੀਕੇ ਨਾਲ ਅੱਜ ਹੀ ਨਜ਼ਰਬੰਦ ਕਰ ਲਿੱਤਾ ਗਿਆ ਬਾਪੂ ਤਰਸੇਮ ਸਿੰਘ ਹੋਰਾਂ ਨੂੰ, ਕੱਲ੍ਹ ਵੀ ਉਹਨਾਂ ਨੇ ਪ੍ਰੈਸ ਕਾਨਫਰੰਸ ਕਿਹਾ ਸੀ ਕਿ ਸਾਡੇ ਤੇ ਇੱਦਾਂ ਹੋ ਸਕਦਾ। ਤੁਸੀਂ ਸਮਝਦੇ ਹੋ ਕਿ ਸਰਕਾਰੀ ਤੰਤਰ ਤੁਹਾਡੀ ਇਸ ਜਿਹੜੀ ਪੰਥਕ ਕਾਨਫਰੰਸ ਨੂੰ ਸਫਲ ਹੋਣ ਦੇਵੇਗਾ?
ਵੇਖੋ, ਸਰਕਾਰਾਂ ਮੁੱਢ ਤੋਂ ਹੀ ਹਮੇਸ਼ਾ ਜਿਹੜੀ ਆਵਾਜ਼ ਉਠਾਉਂਦੇ ਨੇ ਉਹਨੂੰ ਦੱਬਦੇ ਨੇ, ਤੇ ਸਰਕਾਰ ਜੇ ਇਸ ਤਹੱਈਏ ਤੇ ਆ ਜਾਊਗੀ, ਜਿਹੜਾ ਖਾਲਸਾ ਪੰਥ ਆ, ਪਹਿਲੀ ਗੱਲ ਤਾਂ ਮੈਂ ਸਰਕਾਰ ਨੂੰ ਵੀ ਇਹ ਗੱਲ ਦੱਸ ਦੇਣੀ ਚਾਹੁੰਦਾ ਵੀ ਜਿਹੜੇ ਤਖਤ ਤੇ ਤੁਸੀਂ ਬੈਠੇ ਹੋ, ਇਹ ਇਹਨਾਂ ਲੋਕਾਂ ਨੇ ਨਹੀਂ, ਇਹ ਸੰਗਤ ਨੇ ਤੁਹਾਨੂੰ ਤਖਤ ਬਖਸ਼ਿਆ। ਤੇ ਜੇ ਤੁਹਾਨੂੰ ਇਹ ਗੱਦੀ ਤੇ ਬਿਠਾਉਣਾ ਜਾਣਦੇ, ਤੁਹਾਨੂੰ ਲਾਹੁਣਾ ਵੀ ਜਾਣਦੇ ਆ। ਤੇ ਨਾ ਇਹਨਾਂ ਨਾਲ ਉਲਝਿਓ। ਤੁਹਾਨੂੰ ਇਹ ਸਿੱਧੇ ਰੂਪ 'ਚ ਆਪਾਂ ਚੇਤਾਵਨੀ ਦਿੰਦੇ ਆ ਵੀ ਜਿਹੜੀ ਕਾਨਫਰੰਸ ਆ ਉਹ ਸਮੁੱਚੇ ਸਿੱਖ ਖਾਲਸਾ ਪੰਥ ਦੀ ਆ, ਉਹਦੇ 'ਚ ਸਾਰੀਆਂ ਧਿਰਾਂ ਨੂੰ ਖੁੱਲ੍ਹੇ ਤੌਰ ਤੇ ਸੱਦਾ ਹੈ। ਤੇ ਸਰਕਾਰ ਇਹੋ ਜਿਹੀਆਂ ਬਚਕਾਨੀਆਂ ਹਰਕਤਾਂ ਤੋਂ ਬਾਜ਼ ਆਵੇ।
ਜੀ। ਅੱਛਾ, ਹੁਣ ਨਾਮ ਨੂੰ ਲੈ ਕੇ ਬਹੁਤ ਸਾਰਾ ਚੱਲ ਰਿਹਾ, ਕਈ ਵਾਰੀ ਕਿਹਾ ਜਾਂਦਾ ਸ਼੍ਰੋਮਣੀ ਅਕਾਲੀ ਦਲ ਸ਼੍ਰੀ ਅਨੰਦਪੁਰ ਸਾਹਿਬ ਹੋਊਗਾ ਨਾਮ। ਆਖਿਰਕਾਰ ਪਾਰਟੀ ਦਾ ਨਾਮ ਕੀ ਹੈ ਜਿਹਦੇ ਤੇ ਜਿਹੜਾ ਹੈ ਕਾਨਫਰੰਸ ਹੋਣ ਜਾ ਰਹੀ?
ਉਹ ਛੇਤੀ ਆਪਾਂ ਤੁਹਾਨੂੰ ਨਾਂ ਜਨਤਕ ਕਰਾਂਗੇ, ਉਹਦੇ ਤੇ ਚਰਚਾ ਚੱਲ ਰਹੀ ਹੈ, ਤਿੰਨ ਨਾਂ ਨੇ ਹਜੇ।
ਕਿਹੜੇ ਕਿਹੜੇ?
ਉਹ ਆਪਾਂ ਵੇਟ ਕਰੋ, ਤਿੰਨ ਨਾਂ ਜਿਹੜੇ ਨੇ ਉਹ ਪ੍ਰਪੋਜ਼ਲ ਲਈ, ਜਿਵੇਂ ਉਹ ਉਸ ਦਿਨ ਭਾਈ ਸਰਬਜੀਤ ਸਿੰਘ ਨੇ ਉਹ ਗੱਲ ਕੀਤੀ ਸੀ ਵੀ ਦਿੱਲੀ ਤੋਂ ਪ੍ਰਵਾਨਗੀ ਲੈਣੀ ਪੈਂਦੀ ਹੈ।
ਤੇ ਜਿੰਨੀਆਂ ਪਾਰਟੀਆਂ ਰਜਿਸਟਰਡ ਨੇ ਪੰਜਾਬ 'ਚ, ਸਾਰੀਆਂ ਇਹਦੀ ਪ੍ਰਪੋਜ਼ਲ ਬਣ ਕੇ ਤੇ ਦਿੱਲੀ ਜਾਂਦੀ ਆ ਤੇ ਫਿਰ ਪਾਰਟੀਆਂ ਰਜਿਸਟਰਡ ਦਿੱਲੀ ਤੋਂ ਹੁੰਦੀਆਂ। ਉਹ ਫਿਰ ਕਈਆਂ ਨੇ ਉਹਨੂੰ ਗਲਤ ਰੰਗਤ ਦੇ ਦਿੱਤੀ। ਮੈਂ ਜਿਹੜੇ ਬੰਦੇ ਇਹੋ ਜਿਹੀ ਸੋਚ ਰੱਖਦੇ ਨੇ, ਮੈਂ ਉਹਨਾਂ ਨੂੰ ਵੀ ਕਹਿਣਾ ਚਾਹੁੰਦਾ ਵੀ ਜਿੰਨੀਆਂ ਪੰਜਾਬ 'ਚ ਧਿਰਾਂ ਨੇ, ਵੀ ਤੁਸੀਂ ਜੇ ਤੇ ਜਿਹੜੇ ਤਰੀਕੇ ਨਾਲ ਤੁਸੀਂ ਰਜਿਸਟਰਡ ਕਰਾਈ ਹੈ, ਜੇ ਕੋਈ ਪੰਜਾਬ 'ਚ ਤਰੀਕਾ ਹੈਗਾ ਸਾਨੂੰ ਦੱਸ ਦਿਓ, ਆਪਾਂ ਉਸ ਤਰੀਕੇ ਨਾਲ ਕਰਾ ਲਵਾਂਗੇ।
ਪਰ ਜਿਸ ਤਰੀਕੇ ਨਾਲ ਭਾਈ ਸਰਬਜੀਤ ਸਿੰਘ ਖਾਲਸਾ ਤੇ ਵੀ ਹੁਣ ਇਲਜ਼ਾਮ ਲੱਗਣੇ ਸ਼ੁਰੂ ਹੋ ਗਏ ਨੇ, ਕਿਉਂਕਿ ਤੁਸੀਂ ਉਹਨਾਂ ਦੇ ਨੇੜੇ ਰਹੇ ਹੋ, ਤੇ ਉਹਨਾਂ ਨੇ ਕਿਹਾ ਵਾ ਕਿ ਖਾਸ ਤੌਰ ਦੇ ਉੱਤੇ ਕਿ ਸਰਬਜੀਤ ਸਿੰਘ ਖਾਲਸਾ ਤੇ ਲੋਕ ਸਭਾ 'ਚ ਨਹੀਂ ਗਏ।
ਨਾ, ਇਹ ਗਲਤ ਗੱਲ ਹੈ। ਮੈਂ ਇਹ ਗੱਲ ਫੇਰ ਤੁਹਾਨੂੰ ਦੱਸ ਦਿੰਦਾ, ਪੰਜਾਬ ਦੇ ਵਿੱਚ ਜਿੰਨੇ ਚੁਣੇ ਹੋਏ ਐਮਪੀ ਨੇ, ਸਰਦਾਰ ਸਰਬਜੀਤ ਸਿੰਘ ਜੀ ਖਾਲਸਾ ਦੀ ਸਭ ਤੋਂ ਵੱਧ ਜਿਹੜੀ ਪ੍ਰੈਜ਼ੈਂਸ ਹੈ ਉਹ ਫਰੀਦਕੋਟ ਹਲਕੇ 'ਚ ਹੈ ਤੇ ਸਭ ਤੋਂ ਵੱਧ ਉਹਨੇ ਪੰਜਾਬ ਦੇ ਵਿੱਚ ਫੰਡ ਉੱਥੇ ਰਿਲੀਜ਼ ਕਰਤਾ, ਸੜਕਾਂ ਉੱਥੇ ਰਿਲੀਜ਼ ਕਰਤਾ। ਮੈਂ ਇਹ ਗੱਲ ਕਹਿਣਾ, ਠੀਕ ਹੈ, ਨਿੱਜੀ ਤੌਰ 'ਤੇ ਤੁਹਾਡੀ ਕਿਸੇ ਨਾਲ ਨਹੀਂ ਬਣਦੀ, ਉਹ ਵੱਖਰੀ ਗੱਲ ਹੈ, ਪਰ ਮੈਂ ਇਹ ਗੱਲ ਕਹਿਣਾ ਵੀ ਆਪਾਂ ਕਿਸੇ 'ਤੇ ਦਾਗ ਲਾਉਣ ਤੋਂ ਪਹਿਲਾਂ ਆਪਣੇ ਆਪ ਨੂੰ ਝਾਤੀ ਮਾਰੀਏ ਵੀ ਆਪਾਂ ਕਿੱਥੇ ਖੜ੍ਹੇ ਹਾਂ।
ਅੱਛਾ, ਇੱਕ ਹੋਰ ਚੀਜ਼ ਹੈ, ਇਹ ਜਿਹੜੀ ਪੰਥਕ ਪਾਰਟੀ ਜਿਹੜੀ ਹੋਏਗੀ, ਜਦੋਂ ਨਾਮ ਪੰਥਕ ਪਾਰਟੀ ਆਉਂਦਾ ਤੇ ਸਾਫ਼ ਤੌਰ ਤੇ ਕਹਿੰਦੇ ਕਿ ਇੱਕ ਜਮਾਤ ਦੀ ਪਾਰਟੀ ਹੋਏਗੀ। ਪੰਜਾਬ 'ਚ ਹੋਰ ਬਹੁਤ ਸਾਰੀਆਂ ਜਮਾਤਾਂ ਨੇ, ਅਗਰ ਗੱਲ ਕਰੀਏ ਤਾਂ ਪੰਜਾਬ ਇੱਕ ਗੁਲਦਸਤਾ ਹੈ, ਤੇ ਇਸ ਗੁਲਦਸਤੇ ਨੂੰ ਕਿਵੇਂ ਭਰਿਆ ਜਾਊਗਾ? ਕਿਉਂਕਿ ਹੋਰ ਬਹੁਤ ਸਾਰੇ ਧਰਮਾਂ ਦੇ ਲੋਕ ਨੇ, ਕਿਆ ਉਹਨਾਂ ਦੀ ਵੀ ਸ਼ਮੂਲੀਅਤ ਕੀਤੀ ਜਾਏਗੀ?
ਬਿਲਕੁਲ ਜੀ, ਜਿਹੜਾ ਸਿੱਖ ਧਰਮ ਆ ਉਹਦੇ 'ਚ ਮਹਾਰਾਜ ਨੇ ਸਾਨੂੰ ਸਿੱਖਿਆ ਹੀ ਇਹ ਦਿੱਤੀ ਆ ਵੀ ਆਓ ਸਾਰੇ ਆਪਾਂ ਇਕੱਠੇ ਹੋ ਕੇ ਰਹੀਏ, ਹਿੰਦੂ, ਮੁਸਲਿਮ, ਸਿੱਖ, ਈਸਾਈ। ਇਹ ਮਹਾਰਾਜ ਨੇ ਸਾਨੂੰ ਦ੍ਰਿੜ ਕਰਾਇਆ ਵੀ ਜਿਹੜਾ ਵੀ ਜਿਸ ਧਰਮ ਦੇ ਵਿੱਚ ਉਹ ਪੱਕਾ ਹੋਣਾ ਚਾਹੀਦਾ, ਭਾਵੇਂ ਉਹ ਹਿੰਦੂ ਆ, ਮੁਸਲਮ ਆ, ਸਿੱਖ ਆ, ਈਸਾਈ ਆ।
ਕਿਆ ਉਹਨਾਂ ਦੀ ਸ਼ਮੂਲੀਅਤ ਹੋਏਗੀ?
ਬਿਲਕੁਲ ਜੀ, ਜਿਹੜੇ ਜਿਸ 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 ਹਲਕੇ ਸੰਬੰਧਿਤ ਜਿਵੇਂ ਜਿਵੇਂ ਮੀਟਿੰਗਾਂ ਹੋਣਗੀਆਂ, ਕਿਉਂਕਿ ਜਦੋਂ ਵੀ ਤੁਸੀਂ ਵੇਖੋ ਇੱਕ ਘਰ ਬਣਾਉਂਦੇ ਹੋ ਤੇ ਘਰ ਬਣਾਉਣ ਵਾਸਤੇ ਜਦੋਂ ਇੱਟ ਆਪਾਂ ਲੈਂਦੇ ਹਾਂ, ਕਿਸੇ ਵੇਲੇ ਮਾੜੀ ਵੀ ਮਿਲਦੀ ਹੈ, ਉਹ ਟੁੱਟੀ ਇੱਟ ਵੀ ਲਾਉਣੀ ਪੈਂਦੀ ਹੈ। ਸੋ ਜਿਹੜੀ ਇਹ ਪਾਰਟੀ ਹੈ ਸਮੁੱਚੇ ਖਾਲਸਾ ਪੰਥ ਦੀ, ਵਿੱਚ ਸਾਰਿਆਂ ਨੂੰ ਖੁੱਲ੍ਹੇ ਤੌਰ 'ਤੇ ਸੱਦਾ।
ਅੱਛਾ, ਅਗਰ ਸੱਤਾ 'ਚ ਤੁਸੀਂ ਆਉਂਦੇ ਹੋ ਜਾਂ ਕਿਸ ਤਰੀਕੇ ਨਾਲ ਤੁਸੀਂ ਇਲੈਕਸ਼ਨ ਲੜੋਗੇ, ਕਿਉਂਕਿ ਪਾਰਟੀ ਬਣਾਈ, ਇਲੈਕਸ਼ਨ ਤੇ ਲੜੋਗੇ, ਅਗਰ ਕਿਤੇ ਭਾਜਪਾ ਨਾਲ ਗਠਬੰਧਨ ਕਰਨ ਦੀ ਲੋੜ ਪਈ ਤੇ ਕਿਆ ਪਾਰਟੀ ਉਸ ਵਾਸਤੇ ਰੈਡੀ ਹੈ?
ਪਹਿਲੀ ਗੱਲ ਤਾਂ ਮੈਂ ਇੱਥੇ ਗੱਲ ਤੁਹਾਨੂੰ ਕਲੀਅਰ ਕਰ ਦੇਣੀ ਚਾਹੁੰਦਾ, ਸਮਾਂ ਕਦੀ ਇੱਕਸਾਰ ਨਹੀਂ ਚੱਲਦਾ, ਸਥਿਤੀਆਂ ਪ੍ਰਸਥਿਤੀਆਂ ਬਦਲਦੀਆਂ ਨੇ। ਸਾਡੇ ਵੱਡ ਵਡੇਰੇ ਗੁਰੂ ਸਾਹਿਬਾਨ ਨੇ ਵੀ ਸੰਧੀਆਂ ਕੀਤੀਆਂ ਸਮੇਂ-ਸਮੇਂ ਦੇ ਮੁਤਾਬਕ, ਤੇ ਜੇ ਸਮੇਂ ਦੀ ਨਜ਼ਾਕਤ ਨੂੰ ਦੇਖਾਂਗੇ ਉਦੋਂ ਹਾਲਾਤ ਕੀ ਬਣਨਗੇ। ਜਿਵੇਂ ਗੁਰੂ ਅਰਜਨ ਪਾਤਸ਼ਾਹ ਮਹਾਰਾਜ ਨੂੰ ਸ਼ਹੀਦ ਕੀਤਾ ਸੀ ਚੰਦੂ ਨੇ, ਤੇ ਪਰ ਗੁਰੂ ਅਰਜਨ ਪਾਤਸ਼ਾਹ ਮਹਾਰਾਜ ਤੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਉਹਨਾਂ ਨੂੰ ਬੇਪਤ ਕੀਤਾ, ਸਮੇਂ ਨਾਲ ਸੰਧੀ ਵੀ ਹੋਈ ਤੇ ਉਹਨੂੰ ਫਿਰ ਲਿਆਂਦਾ, ਉਹਨੂੰ ਬਣਦੀ ਸਜ਼ਾ ਦਿੱਤੀ, ਉਹਨੂੰ ਗਲੀਆਂ ਦੇ ਵਿੱਚ ਰੋਲਿਆ ਗਿਆ। ਜਿਹੜੀਆਂ ਸਥਿਤੀਆਂ ਪ੍ਰਸਥਿਤੀਆਂ ਬਦਲਦੀਆਂ ਨੇ ਹਮੇਸ਼ਾ, ਸਮਾਂ ਕਦੀ ਇੱਕਸਾਰ ਨਹੀਂ ਚੱਲਦਾ। ਜਿਹੜੀਆਂ ਸੰਧੀਆਂ ਨੇ ਉਹ ਟੇਬਲ ਟਾਕ 'ਤੇ ਹੋਣਗੀਆਂ, ਜੇ ਸਾਡੀਆਂ ਕੋਈ ਮੰਗਾਂ ਮੰਨੇਗਾ ਉਹਦੇ 'ਤੇ ਆਪਾਂ ਵਿਚਾਰ ਕਰਾਂਗੇ।
ਮਤਲਬ ਕੋਈ ਵੀ ਪਾਰਟੀ ਆ ਸਕਦੀ ਹੈ?
ਬਿਲਕੁਲ, ਇਹਦੇ 'ਚ ਕੋਈ ਦੋ ਰਾਏ ਨਹੀਂ, ਕਿਉਂਕਿ ਜਿਹੜਾ ਸਿੱਖਾਂ ਦੀ ਗੱਲ ਨੂੰ ਸਮਝੇਗਾ, ਕਿੱਡੇ ਕਿੱਡੇ ਵੱਡੇ ਸਾਡੇ ਮਸਲੇ ਨੇ ਵੀ ਸਿੱਖਾਂ ਦਾ ਸਭ ਤੋਂ ਵੱਡਾ ਇਹ ਮਸਲਾ ਜਿਹੜੇ ਬੰਦੀ ਸਿੰਘ ਨੇ 32-32 ਸਾਲ ਉਹਨਾਂ ਜ਼ਿੰਦਗੀ ਦੇ ਲਾਤੇ, ਸਾਡੇ ਕਿਸਾਨੀ ਦੇ ਮਸਲੇ ਕਿੱਡੇ ਵੱਡੇ, ਜਿਵੇਂ ਕਿ ਹੁਣ ਹੁਣ ਹੀ ਜਗਜੀਤ ਸਿੰਘ ਡੱਲੇਵਾਲਾ ਜਿਹਨੂੰ 41 42 ਦਿਨ ਦੇ ਉੱਤੇ ਹੋ ਗਏ ਨੇ, ਜਿਹੜਾ ਸਾਡੀਆਂ ਮੰਗਾਂ ਮੰਨੇਗਾ, ਆਫਟਰ ਆਲ ਤਾਂ ਟੇਬਲ ਤੇ ਹੀ ਗੱਲ ਹੋਣੀ ਹੈ ਨਾ। ਉਸ ਤੋਂ ਪਹਿਲਾਂ ਤਾਂ ਆਪਾਂ ਅੱਜ ਦੇ ਉਹ ਹਾਲਾਤ ਨਹੀਂ ਵੀ ਜਿਹੜਾ ਸੰਘਰਸ਼ ਦੂਜੇ ਤਰ੍ਹਾਂ ਲੜੇ, ਅੱਜ ਤਾਂ ਟੇਬਲ ਦੀ ਲੜਾਈ।
ਅੱਛਾ, ਅਕਾਲੀ ਦਲ ਕਹਿ ਰਿਹਾ ਜੀ ਕਿ ਅਸੀਂ ਲੋਕ ਸਮਝਦੇ ਅਕਾਲੀ ਦਲ ਖਤਮ ਹੋ ਗਿਆ, ਲੇਕਿਨ ਅਕਾਲੀ ਦਲ ਆਰਾਮ ਕਰ ਰਿਹਾ।
ਪਹਿਲੀ ਗੱਲ ਤਾਂ ਮੈਂ ਇਹ ਗੱਲ ਕਹਿਣਾ ਚਾਹੁੰਦਾ, ਜੇ ਉਹ ਆਪ ਹੀ ਆਪਣੇ ਜਿਹੜੇ ਬਿਆਨ ਦੇ ਰਹੇ ਉਹ ਨਹੀਂ ਉਹਨਾਂ ਨੂੰ ਦੇਣੇ ਚਾਹੀਦੇ। ਉਹਨਾਂ ਨੂੰ ਵੱਡੇ ਲੈਵਲ ਤੇ ਸੋਚਣਾ ਚਾਹੀਦਾ ਵੀ ਖਾਲਸਾ ਪੰਥ ਨੇ ਹੁਣ ਬਹੁਤ ਅੱਗੇ ਚਲੇ ਗਿਆ। ਪੰਥ ਜਿਹੜਾ ਉਹ ਚੁੱਕਦਾ ਵੀ ਬਹੁਤ ਤੇ ਥੱਲੇ ਵੀ ਬਹੁਤ।
ਕਹਿੰਦੇ ਪੰਥਕ ਤੇ ਅਸੀਂ ਹਾਂ, ਸ਼੍ਰੋਮਣੀ ਕਮੇਟੀ ਸਾਡੀ ਹੈ।
ਨਹੀਂ, ਸ਼੍ਰੋਮਣੀ ਕਮੇਟੀ ਸਾਰਿਆਂ ਦੀ, ਉਹਨਾਂ ਦੀ ਇਕੱਲਿਆਂ ਦੀ ਥੋੜ੍ਹਾ, ਉਹਦੇ 'ਚ ਸਾਡੇ ਪਰਿਵਾਰਾਂ ਦੇ ਸਿਰ ਲੱਗੇ ਨੇ, ਜਿਹਦੇ 'ਚ ਭਾਈ ਅਮਰੀਕ ਸਿੰਘ ਦੀ ਬੇਟੀ ਬੈਠੀ ਆ, ਭਾਈ ਸੁੱਖੇ ਜਿੰਦੇ ਦੇ ਪਰਿਵਾਰ ਨੇ, ਸਿਰ ਤੇ ਸਾਡੇ ਲੱਗੇ ਨੇ। ਉਹ ਇੱਕ ਸ਼੍ਰੋਮਣੀ ਕਮੇਟੀ ਖਾਲਸਾ ਪੰਥ ਦੀ ਸਾਡੀ ਥੋੜ੍ਹਾ, ਪੂਰੀ ਕੌਮ ਦੀ ਹੈ।
ਕਹਿੰਦੇ ਇੱਕ ਸਾਲ 'ਚ ਹੀ ਚੀਕਾਂ ਨਿਕਲ ਗਈਆਂ।
ਕਿੱਥੇ ਨਿਕਲ ਗਈ ਇੱਕ ਸਾਲ 'ਚ ਚੀਕਾਂ?
ਕਹਿੰਦੇ ਇੱਕ ਸਾਲ ਜੇਲ੍ਹ 'ਚ ਰਹੇ, ਉੱਥੇ ਹੀ ਚੀਕਾਂ ਨਿਕਲ ਗਈਆਂ ਅਕਾਲੀ ਦਲ ਦਾ।
ਗਲਤ ਗੱਲ ਹੈ ਉਹ। ਮੇਰੀ ਗੱਲ ਸੁਣੋ, ਜੇ ਉਹਨੂੰ ਅੱਜ ਬਾਹਰ ਕੱਢੋ, ਉਹਦੀ ਜਿੰਨੀ ਕਾਟ ਹੀ ਨਹੀਂ ਕਿਤੇ ਦੁਨੀਆ 'ਚ। ਭਾਈ ਜੇ ਇਹੀ ਕਹਿੰਦੇ ਵੀ ਉਹਨੇ ਜਿੱਤਣਾ ਨਹੀਂ ਜੀ, ਉਹਦੇ ਕਾਗਜ਼ ਨਹੀਂ ਭਰੇ ਜਾਣੇ ਜੀ, ਉਹ ਐਮਪੀ ਨਹੀਂ ਬਣਨਾ, ਉਹ ਸਾਹਮਣੇ ਬਣ ਗਿਆ। ਸੋ ਇਹ ਜਿਹੜੀ ਮੈਂ ਇਹ ਗੱਲ ਕਹਿੰਦਾ ਵੀ ਆਪਾਂ ਨੂੰ ਟੀਕਾ ਟਿੱਪਣੀ ਨਹੀਂ ਕਰਨੀ ਚਾਹੀਦੀ। ਆਪਣੀ ਲੜਾਈ ਉਹ ਲੰਮੀ ਕਰਨ, ਆਪਾਂ ਆਪਣੀ ਲੜਾਈ, ਆਪਾਂ ਆਪਣੇ ਏਜੰਡੇ ਤੇ ਲੜਾਈ ਲੜਾਂਗੇ ਜੇ।
ਪਰ ਏਜੰਡੇ ਦੀ ਜਿੱਥੇ ਗੱਲ, ਇੱਕ ਵੱਖਰੇ ਰਾਜ ਦੀ ਮੰਗ ਜਿਹੜੀ ਹੈ ਅੰਮ੍ਰਿਤਪਾਲ ਹੋਣਾਂ ਵੱਲੋਂ ਕੀਤੀ ਗਈ ਸੀ, ਕੀ ਉਹ ਮੰਗ ਜਿੰਦਾ ਰਹੇਗੀ?
ਬਿਲਕੁਲ ਜੀ, ਆਪਾਂ ਖਾਲਸਾ ਰਾਜ ਦੇ ਹਾਮੀ ਆ। ਕੋਈ ਵੀ ਗੁਰੂ ਦਾ ਸਿੱਖ, ਮਹਾਰਾਜ ਨੇ ਸਾਨੂੰ ਦ੍ਰਿੜ ਕਰਾਇਆ, ਸੰਕਲਪ ਕਰਾਇਆ, ਸਵੇਰੇ ਉੱਠਦੇ ਹਰ ਸਿੱਖ ਇਹ ਕਹਿੰਦਾ ਰਾਜ ਕਰੇਗਾ ਖਾਲਸਾ। ਇਹੀ ਗੱਲ ਦੇਸ਼ ਦਾ ਪ੍ਰਧਾਨ ਮੰਤਰੀ ਜਦੋਂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦਾ ਸਥਾਨ ਤੇ ਜਦੋਂ ਇਹਨਾਂ ਨੇ ਮਨਾਇਆ ਸੀ, ਉਹਨੇ ਵੀ ਨਾਅਰਾ ਲਾਇਆ ਸੀ, ਰਾਜ ਕਰੇਗਾ ਖਾਲਸਾ, ਆਕੀ ਰਹੇ ਨਾ ਕੋਈ।
ਨਹੀਂ, ਪਰ ਖਾਲਸਾ ਰਾਜ ਜਿਹੜਾ ਦੇਸ਼ ਹਿੰਦੁਸਤਾਨ ਨਾਲੋਂ ਵੱਖਰਾ ਹੋਏਗਾ ਕਿ ਹਿੰਦੁਸਤਾਨ ਦਾ ਪਾਰਟ ਹੋਏਗਾ?
ਇਹ ਤਾਂ ਵੇਖੋ, ਮੇਰੀ ਗੱਲ ਸੁਣੋ, ਜਦੋਂ ਹਰ ਸਟੇਟ, ਹਰ ਸੂਬਾ ਚਾਹੁੰਦਾ ਵੀ ਸਾਡਾ ਰਾਜ ਹੋਵੇ, ਹਰ ਸੂਬਾ, ਜੇ ਤੇਲੰਗਾਨਾ ਨੇ ਲਿਆ, ਹੁਣ ਰਾਜਸਥਾਨ 'ਚ ਵੀ ਚੱਲ ਰਹੀ ਹੈ, ਮਨੀਪੁਰ 'ਚ, ਵੱਖ-ਵੱਖ ਸਟੇਟਾਂ ਆਪਣਾ।
ਨਹੀਂ, ਪਰ ਦੇਸ਼ ਦੇ ਪਾਰਟ ਨੇ ਉਹ, ਤੇਲੰਗਾਨਾ 'ਚ ਵੱਖਰਾ ਹੈ, ਪਰ ਤੇਲੰਗਾਨਾ ਦੇਸ਼ ਦਾ ਹਿੱਸਾ ਹੈ।
ਬਿਲਕੁਲ, ਜੇ ਸਾਨੂੰ ਰਾਜ ਮਿਲੇਗਾ, ਸਾਡਾ ਵੀ ਜੋ ਸਾਡਾ ਬਣੂਗਾ ਸਿਸਟਮ ਦੇ ਨਾਲ, ਜੇ ਸਾਡਾ ਰਾਜ ਸਾਨੂੰ ਮਿਲੇਗਾ, ਆਪਾਂ ਪੰਜਾਬ 'ਚ ਆਪਣਾ ਰਾਜ ਲਿਆਵਾਂਗੇ।
ਹੁਣ ਪੰਜਾਬ 'ਚ ਰਾਜ ਨਹੀਂ ਹੈ?
ਹੁਣ ਪੰਜਾਬ 'ਚ ਰਾਜ ਹੈਗਾ ਹੈ, ਪਰ ਚੱਕਰ ਇਹ ਹੈ ਵੀ ਸਿੱਖਾਂ ਦੀ ਗੱਲ ਨੂੰ ਨੱਪਿਆ ਜਾਂਦਾ। ਜਿਵੇਂ ਕਿ ਹੁਣੇ ਪਹਿਲਾਂ ਤੁਸੀਂ ਸਵਾਲ ਕੀਤਾ ਸੀ, ਹਾਊਸ ਅਰੈਸਟ ਕੀਤਾ, ਇੱਥੇ ਗੱਲ ਕਰਦੇ ਬਾਅਦ 'ਚ ਪਹਿਲਾਂ ਅੰਦਰ ਦੇ ਦਿੰਦੇ ਨੇ। ਇਹ ਰਾਜ ਨਹੀਂ ਆ, ਇਹ ਗੁੰਡਾਗਰਦੀ ਆ। ਜਿਹੜਾ ਬੰਦਾ ਮਦਾਰੀ ਮੁੱਖ ਮੰਤਰੀ ਪੰਜਾਬ 'ਚ ਆਇਆ, ਬਣਿਆ ਸਿੱਖਾਂ ਦੇ ਸਿਰ ਤੇ, ਤੇ ਸਿੱਖਾਂ ਨੂੰ ਕੁੱਟਣ ਲੱਗ ਗਿਆ। ਮੈਂ ਤੇ ਉਹਨੂੰ ਕਹਿਣਾ ਵੀ ਮਦਾਰੀ ਨੂੰ, ਤੂੰ ਵੀ ਬੰਦੇ ਦਾ ਪੁੱਤ ਬਣ।
ਨਹੀਂ, ਜੇਕਰ ਕੋਈ ਸਰਕਾਰ, ਕੋਈ ਸੱਤਾ ਹੈ, ਸਰਕਾਰ ਕੇਂਦਰ 'ਚ ਹੈ, ਉਹ ਤੁਹਾਡੀ ਗੱਲਾਂ ਮੰਨ ਲੈਂਦੀ ਹੈ, ਤੇ ਫਿਰ ਖਾਲਸਾ ਰਾਜ ਕਿਵੇਂ ਸਥਾਪਿਤ ਹੋਏਗਾ ਫਿਰ, ਤੁਸੀਂ ਜਿਹੜੀ ਗੱਲ ਕਰ ਰਹੇ ਹੋ?
ਬਿਲਕੁਲ ਹੋਵੇਗਾ ਖਾਲਸਾ ਰਾਜ। ਅੱਜ ਨਹੀਂ, ਇਹ ਮੇਰੀ ਗੱਲ ਨੋਟ ਕਰ ਲਓ, ਖਾਲਸਾ ਰਾਜ ਬਣੇਗਾ, ਬਣ ਕੇ ਰਹੇਗਾ। ਇਹ ਮਹਾਰਾਜ ਦੇ ਬਚਨ ਨੇ 100 ਸਾਖੀ ਤੇ ਖਾਲਸਾ ਦਾ ਰਾਜ ਆਉਣਾ ਤੇ ਆ ਰਿਹਾ, ਉਹਦੇ ਹਾਲਾਤ ਬਣ ਗਏ। ਤੁਸੀਂ ਦੇਖੋ, ਹਾਲ ਹੀ 'ਚ ਆਪਾਂ ਸੋਚਿਆ ਸੀ ਭਾਈ ਬੇਅੰਤ ਸਿੰਘ ਦੇ ਬੇਟਾ ਐਮਪੀ ਬਣੂਗਾ, ਭਾਈ ਅੰਮ੍ਰਿਤਪਾਲ ਸਿੰਘ, ਖਾਲਸਾ ਪੰਥ ਨੇ ਬਣਾਇਆ।
ਉਹਦੇ ਵਿੱਚ ਮੋਗਾ ਇੱਕ ਉਹ ਕੰਸਟੀਚੁਐਂਸੀ ਜਿੱਥੇ ਹਿੰਦੂ ਪਰਿਵਾਰ ਸਭ ਤੋਂ ਵੱਡੇ ਨੇ ਤੇ 32,000 ਲੀਡ ਨਾਲ ਉੱਥੋਂ ਜਿੱਤਿਆ। ਤੇ ਜਿੱਥੇ ਜਿੱਥੇ ਭਾਈ ਸਰਬਜੀਤ ਸਿੰਘ ਦਾ ਗਿੱਦੜਬਾਹਾ ਚੋਂ ਸਭ ਤੋਂ ਵੱਧ ਵੋਟ ਉਹਨੇ ਲਈ, ਜਿੱਥੋਂ ਹਿਲਾ ਕੇ ਜਿਹੜਾ ਉਹ ਕਾਂਗਰਸ ਦਾ ਕੈਂਡੀਡੇਟ ਹੈ, ਜਿਹੜਾ ਟੀ-ਸ਼ਰਟ ਪਾ ਕੇ ਰੱਖਦਾ ਮੁੰਡਾ, ਕੀ ਉਹਦਾ ਨਾਂ ਆ, ਵੜਿੰਗ, ਤੇ ਉਹਨੂੰ ਆਪਾਂ ਹਰਾ ਕੇ ਆਏ ਆ। ਇਹ ਸਮੇਂ ਦੇ ਹਿਸਾਬ ਨਾਲ ਸਾਰਾ ਕੁਝ ਹੀ ਸਹੀ ਹੋਊਗਾ।
ਤਾਂ ਪੰਜਾਬ ਇੱਕ ਗੁਲਦਸਤਾ ਬਣੂਗਾ।
ਬਿਲਕੁਲ ਤਿਆਰੀ ਹੈ ਪੂਰੀ ਹੁਣ।
ਅੱਛਾ, ਹੁਣ ਮਾਘੀ ਮੇਲੇ ਦੀ ਪਾਰਟੀ ਦਾ ਨਾਂ ਥੋੜ੍ਹਾ ਜਿਹਾ ਦੱਸ ਦਿਓ ਕੀ ਹੈਗਾ, ਤਾਂ ਕਿ ਲੋਕ ਬੜੇ ਉਡੀਕ ਰਹੇ ਨੇ, ਲੋਕਾਂ ਨੂੰ ਪਤਾ ਲੱਗ ਜਾਏ।
ਸਭ ਤੋਂ ਪਹਿਲਾਂ ਤੁਹਾਨੂੰ ਖੁਸ਼ਖਬਰੀ ਦੇਵਾਂਗੇ, 14 ਤੋਂ ਇੱਕ ਦਿਨ ਪਹਿਲਾਂ ਦੱਸਾਂਗੇ ਤੁਹਾਨੂੰ, ਇੱਕ ਦਿਨ ਪਹਿਲਾਂ ਜ਼ਰੂਰ।
ਇੱਕ ਦਿਨ ਪਹਿਲਾਂ, ਕਿਉਂਕਿ ਕਹਿੰਦੇ ਨਾ ਪਤਾ ਹੋਵੇ ਜੇ ਪਾਰਟੀ ਕਰੀ ਤੇ ਬੰਦਾ ਹੁੰਮ ਹੁਮਾ ਕੇ ਜਾਂਦਾ, ਕਿਉਂਕਿ ਪੰਜਾਬੀ ਵੈਸੇ ਹੀ ਚੜ੍ਹਦੀ ਕਲਾ ਦੇ ਪ੍ਰਤੀਕ ਨੇ। ਉਹ ਕਹਿੰਦੇ ਕਿ ਜੋਸ਼ ਭਰ ਜਾਂਦਾ ਕਿ ਸੰਗਤ ਹੁੰਮ ਹੁਮਾ ਕੇ ਪੁੱਜਦੀ ਹੈ, ਅਕਸਰ ਅਸੀਂ ਕਹਿੰਦੇ ਹਾਂ।
ਕੋਈ ਗੱਲ ਨਹੀਂ, 13 ਨੂੰ ਤੁਹਾਨੂੰ ਸ਼ਾਮ ਨੂੰ ਆਪ ਫੋਨ ਕਰਕੇ ਦੱਸਾਂਗੇ ਵੀ ਜਿਹੜੀ ਪਾਰਟੀ ਬਣਾਉਣੀ ਹੈ। ਤਿੰਨ ਨਾਂ ਤੇ ਉਹਦੇ ਤੇ ਵਿਚਾਰ ਚੱਲ ਰਹੀ ਹੈ ਜੀ, ਤੇ ਸਮੁੱਚੇ ਸਿੱਖ ਜਗਤ ਨੇ ਉੱਥੇ ਪਹੁੰਚਣਾ, ਹਰੇਕ ਸਿੱਖ ਦੀ ਰਾਏ ਲੈ ਕੇ।
ਅੱਛਾ,
ਤੇ ਤਿੰਨ ਨਾਂ ਜਿਹੜੇ ਨੇ ਉਹ ਪ੍ਰਪੋਜ਼ਲ ਹੀ ਗਏ ਨੇ, ਜਿਹਦੇ ਚੋਂ ਇੱਕ ਰਿਕਮੈਂਡ ਹੋ ਕੇ ਆ ਗਿਆ।
ਪ੍ਰਧਾਨ ਕੌਣ ਹੋਏਗਾ, ਪਾਰਟੀ ਪ੍ਰਧਾਨ?
ਪਾਰਟੀ ਪ੍ਰਧਾਨ ਸਾਰੇ ਪ੍ਰਧਾਨ ਆ ਉਹਦੇ 'ਚ, ਭਾਈ ਅੰਮ੍ਰਿਤਪਾਲ ਸਿੰਘ ਆ, ਬਾਪੂ ਸਰਬਜੀਤ ਸਿੰਘ ਆ, ਸੌਰੀ ਬਾਪੂ ਤਰਸੇਮ ਸਿੰਘ ਆ ਤੇ ਭਾਈ ਸਰਬਜੀਤ ਸਿੰਘ ਆ, ਤਿੰਨ ਆ।
ਤੁਸੀਂ ਵੀ ਹੋ, ਤੁਸੀਂ ਵੀ ਹੋ।
ਨਹੀਂ, ਮੈਂ ਕਹਿੰਦਾ ਸਾਰੇ ਹੀ ਪ੍ਰਧਾਨ ਆ ਜਿਹੜੇ ਉਹਦੇ 'ਚ, ਜਿਹੜਾ ਕੱਲਾ ਕੱਲਾ ਸਿੰਘ ਆ ਜਿਹੜਾ ਥੱਲੇ ਬੈਠਾ ਆਮ ਪਰਿਵਾਰਾਂ 'ਚ, ਉਹ ਸਾਰੇ ਹੀ ਪ੍ਰਧਾਨ ਨੇ ਪਾਰਟੀ ਦੇ।
ਅੱਛਾ, ਤੇ ਪਾਰਟੀ ਦੀ ਵਿਉਂਤਬੰਦੀ ਪੂਰੀ ਬਣੇਗੀ ਫਿਰ?
ਪੂਰੀ ਤਿਆਰੀ ਹੈ ਜੀ।
ਬਿਲਕੁਲ। ਤਾਂ ਇਹ ਸਨ ਸੁਰਿੰਦਰ ਸਿੰਘ ਅਗਵਾਨ। ਤਾਂ ਪੰਥਕ ਪਾਰਟੀ ਦਾ ਐਲਾਨ ਹੋ ਰਿਹਾ ਹੈ, ਤਾਂ ਜਿਸ ਤਰੀਕੇ ਦੇ ਨਾਲ ਸ਼ਬਦੀ ਵਾਰ ਸ਼ੁਰੂ ਹੋਏ ਨੇ, ਜਿਸ ਤਰੀਕੇ ਨਾਲ ਕਿਹਾ ਜਾ ਰਿਹਾ ਹੈ ਔਰ ਜੋ ਇੱਕ ਖਾਲਸ ਰਾਜ ਦੀ ਮੰਗ ਹੈ ਕਹਿੰਦੇ ਉਸ ਨੂੰ ਲੈ ਕੇ ਕੀਤਾ ਜਾਏਗਾ ਔਰ ਪੰਜਾਬ ਦੇ ਜਿਹੜੇ ਹੱਕ ਨੇ ਉਸ ਨੂੰ ਲੈ ਕੇ ਇਹ ਪਾਰਟੀ ਦਾ ਗਠਨ ਹੋ ਰਿਹਾ ਹੈ। ਨਾਮ ਕੀ ਹੋਏਗਾ ਇਹਦੇ ਤੇ ਹਾਲੇ ਸਸਪੈਂਸ ਬਰਕਰਾਰ ਹੈ, ਲੇਕਿਨ ਇਸ ਵਾਰ ਮਾਘੀ ਦੇ ਮੇਲੇ 'ਚ ਪੰਜਾਬ ਦੇ ਵਿੱਚ ਇੱਕ ਨਵੀਂ ਪੰਥਕ ਪਾਰਟੀ ਦਾ ਜਨਮ ਹੋਣ ਜਾ ਰਿਹਾ ਹੈ। ਕੈਮਰਾਮੈਨ ਅਰਸ਼ ਦੇ ਨਾਲ Sumit Khanna, great Punjab TV, Amritsar.